ਲਓ ਵੀ ਦੋਸਤੋ, ਗਰੀਬੀ ਚੱਕ ਮਹਿਕਮਾ ਤੇ ਬਰਾੜ ਨਰਸਰੀ ਭਲਾਈਆਣਾ ਬਾਈ, ਇਹਨਾਂ ਨੇ ਬਾਈ ਇੱਕ ਰੱਖਿਆ ਸੀਗਾ ਵੀ ਸਾਈਕਲ ਆਪਾਂ ਕੱਢਾਂਗੇ ਅੱਜ ਸ਼ਾਮ ਨੂੰ, ਦੂਜੇ ਦਿਨ ਜਿਹੜਾ 31 ਅਗਸਤ ਨੂੰ, ਤੇ ਲੱਕੀ ਡਰਾ ਪਾਉਂਦੇ ਰਹੇ ਆ ਜਿਹੜੇ ਜਿਹੜੇ ਇਹਨਾਂ ਤੋਂ ਬੂਟੇ ਲੈ ਕੇ ਗਏ ਆ। ਤੇ ਬਾਈ ਦਾ ਇੱਕ ਹੋਰ ਉਪਰਾਲਾ ਜਿਹੜਾ ਮੇਲਿਆਂ ਦੇ ਵਿੱਚ ਕਹਿੰਦਾ ਮੇਲੇ ਵਿੱਚੋਂ ਬੂਟਿਆਂ ਚੋਂ ਹੋਈ ਕਮਾਈ ਦਾ ਜਿਹੜਾ ਚੌਥਾ ਹਿੱਸਾ ਹੜ੍ਹ ਪੀੜਤਾਂ ਲਈ ਕਹਿੰਦਾ ਦੇਵਾਂਗੇ, ਦਸਵੰਧ ਕੱਢਾਂਗੇ। ਤੇ ਫਿਰ ਆਹ ਸਾਈਕਲ ਆ ਜਿਹੜਾ ਲਿਆ ਕੇ ਠੱਲੀ ਬੈਠੇ ਆ, ਤੇ ਉਧਰ ਆ ਜਿਹੜਾ ਕੂਪਨ ਆ, ਜਿਹੜਾ ਲੱਕੀ ਡਰਾ ਵਾਲਾ ਸਿਸਟਮ ਆ, ਉਹ ਜ਼ਿਆਦਾ ਚੱਲੀ। ਆਹ ਦੇਖੋ, ਤੇ ਅੱਜ ਕੋਈ ਨਾ ਕੋਈ ਜਿਹੜਾ ਸਾਈਕਲ ਆ ਜਿਹੜਾ ਜਿੱਤ ਕੇ ਲੈ ਜਾਊਗਾ। ਗੱਡੀਆਂ ਤੋਂ ਸਾਈਕਲ ਤੇ ਲਿਆ ਦੇਣਾ ਕਹਿੰਦਾ ਬਰਾੜ ਨੇ। ਹਾਂ, ਅੱਜ ਗੱਡੀ ਵਾਲੇ ਕਿਸੇ ਨੂੰ ਸਾਈਕਲ ਨਿਕਲ ਆਉਣਾ ਬਾਈ ਓਏ, ਤੇ ਜਿਹੜਾ ਗੱਡੀ ਤੇ ਆਇਆ ਸੀਗਾ। ਬਾਕੀ ਬਾਈ ਵੇਖੋ ਕਿਸ ਦੇ ਹਿੱਸੇ ਆਉਂਦਾ ਵੀ ਸਾਈਕਲ, ਤੇ ਟੱਲੀਆਂ ਵਜਾਉਂਦਾ ਕਹਿੰਦਾ ਜਾਊਗਾ। ਹਾਂ,
ਗਰੀਬੀ ਚੱਕ ਮਹਿਕਮਾ ਪਿੰਡ ਭਲਾਈ।
ਚੱਕ ਦੇ ਬਾਈ ਓਏ, ਗਰੀਬੀਆਂ ਚੱਕ ਦੇ। ਤੇ ਸਾਰੇ ਬਲੌਗਰ ਵੀ ਇੱਥੇ ਇਕੱਠੇ ਹੋ ਰੱਖੇ ਆ ਬਾਈ, ਆਹ ਵੇਖੋ।
ਬਾਈ ਜੀ, ਮਾੜਾ ਜਿਹਾ ਨੋਟ ਕਰ ਲਿਓ, ਬਰਾੜ ਨਰਸਰੀ ਪਿੰਡ ਭਲਾਈਆਣਾ, ਜਿਹੜੇ ਕਲੋਨ ਸਫੈਦਿਆਂ 'ਚ ਮਸ਼ਹੂਰ ਹੈ ਤੇ ਸਾਰੇ ਫਰੂਟ ਦੀ ਇਹਨਾਂ ਨੇ ਇੱਥੇ ਬਾਈ ਜੀ ਨਰਸਰੀ ਲੈ ਕੇ ਆਏ ਸੀਗੇ, ਜਿਹਨੂੰ ਪੂਰੇ ਪੰਜਾਬ 'ਚੋਂ ਬਹੁਤ ਸੋਹਣਾ ਹੰਗਾਰਾ ਮਿਲਿਆ। ਭੁੱਚੋ ਮੰਡੀ ਮੇਲੇ 'ਚੋਂ ਆਪਾਂ ਬੋਲ ਰਹੇ ਹਾਂ। ਇੱਥੇ ਜਿਹੜੀ ਵਿਸ਼ੇਸ਼ ਚੀਜ਼, ਦੋ ਚੀਜ਼ਾਂ ਰੱਖੀਆਂ ਗਈਆਂ ਸੀ। ਕੋਈ ਵੀ ਬੰਦਾ ਇੱਥੇ ਜਿਹੜਾ ਬੂਟਾ ਲੈ ਕੇ ਗਿਆ ਫਲਦਾਰ ਜਾਂ ਕੋਈ ਵੀ ਪੌਦਾ ਲੈ ਕੇ ਗਿਆ, ਉਹਦਾ ਇੱਕ ਪਰਚੀ ਪਾਈ ਗਈ ਸੀ ਬਾਈ ਜੀ, ਜਿਹਦੇ 'ਚ ਆਪਾਂ ਇਨਾਮ ਕੱਢਣੇ ਆ। ਪਹਿਲਾ ਇਨਾਮ ਸਾਈਕਲ ਹੈ, ਪੱਖਾ ਇੱਕ, ਪ੍ਰੈਸ ਹੈ ਤੇ ਨਾਲ ਆਪਾਂ ਫਲਦਾਰ ਬੂਟੇ ਦੇਣੇ ਆ ਬਾਈ। ਤੇ ਦੂਜੀ ਵੱਡੀ ਗੱਲ ਜਿਹੜੀ ਸੀਗੀ ਬਾਈ ਹੋਰਿਆਂ ਵੱਲੋਂ ਕੀਤੀ ਗਈ ਸੀ, ਜਿਹੜੀ ਮੇਲੇ ਦੇ ਵਿੱਚ 2 ਦਿਨਾਂ 'ਚ ਜਿੰਨੀ ਵੀ ਕਮਾਈ ਹੋਈ ਹੈ, ਉਹਦਾ ਚੌਥਾ ਹਿੱਸਾ ਬਤੌਰ ਦਸਵੰਧ ਜਿਹੜੇ ਹੜ੍ਹ ਪੀੜਤਾਂ ਵਾਸਤੇ ਭੇਜਿਆ ਜਾਊਗਾ। ਬਹੁਤ ਸਾਰੇ ਲੋਕ ਕਹਿੰਦੇ ਸੀ, ਕਹਿੰਦੇ ਉੱਧਰ ਸਾਡਾ ਪੰਜਾਬ ਡੁੱਬ ਰਿਹਾ ਤੇ ਇੱਥੇ ਮੇਲੇ ਲੱਗੀ ਜਾਂਦੇ ਆ, ਪਰ ਇੱਥੇ ਅਸੀਂ ਜੇ ਕਮਾਈ ਕਰਦੇ, ਇੱਥੇ 2 ਦਿਨ ਅਸੀਂ ਰਾਤ ਦਿਨ ਜਾਗੇ ਆ, ਤਾਂ ਇਹਦੇ ਚੋਂ ਅਸੀਂ ਜਿਹੜੀ ਕਮਾਈ ਕਰਾਂਗੇ ਇਹਦਾ 25% ਜਿਹੜਾ ਚੌਥਾ ਹਿੱਸਾ ਹੈ ਉੱਥੇ ਭੇਜਣਾ ਬਾਈ ਜੀ। ਤੇ ਬਾਕੀ ਵੀ ਜਿੰਨੇ ਬੰਦੇ ਜੁੜੇ ਆ ਚੈਨਲ ਨਾਲ, ਉਹ ਵੀ ਸਾਰੇ ਇੱਕ ਨਵੀਂ ਲੀਹ ਪਵੇ, ਉਹ ਆਪਦੇ ਵੱਲੋਂ ਥੋੜਾ ਬਹੁਤਾ ਦਸਵੰਧ, ਜਿਵੇਂ ਸਾਡੇ ਗੁਰੂ ਸਾਹਿਬ ਦਾ ਹੁਕਮ ਹੈ ਹਨਾ ਦਸਵੰਧ ਦੇਣ ਦਾ, ਉਹ ਉੱਥੇ ਜ਼ਰੂਰ ਭੇਜੋ। ਆ ਪਰਚੀਆਂ ਸਾਰੀਆਂ ਪਈਆਂ, ਗੁੜੀਆ ਚਾਹਤਪ੍ਰੀਤ ਆ ਲਹਿਰੇ ਬੇਗੇ ਤੋਂ, ਇਹਦੇ ਵੱਲੋਂ ਬਾਈ ਜੀ ਪਰਚੀ ਚੁਕਾਈ ਜਾਊਗੀ। ਸਾਰੀਆਂ ਪਰਚੀਆਂ ਰਲਾਤੀਆਂ ਬਾਈ, ਦਿਖਾ ਦਿਓ ਇਹਦੇ ਵਿੱਚ। ਚੱਕੋ ਬੇਟੇ।
ਪਹਿਲਾ ਇਨਾਮ ਵੀ।
ਪਹਿਲਾ ਇਨਾਮ ਹੈ।
ਪਹਿਲੇ ਇਨਾਮ, ਪਹਿਲਾ ਇਨਾਮ ਸਾਈਕਲ ਹੈ ਪਹਿਲੇ।
ਹੈਪੀ ਗਿੱਲ ਹੈ ਬਾਈ ਜੀ, ਮੋਬਾਈਲ ਨੰਬਰ ਨੋਟ ਕਰ ਲਓ।
ਪਰਚੀ ਦਿਖਾ ਦਿਓ।
ਆਹ ਪਰਚੀ ਦੇਖ ਲਓ ਬਾਈ ਜੀ ਨੇੜੇ ਕਰਕੇ। ਨੰਬਰ ਆਪਾਂ ਦੱਸਦੇ ਹਾਂ ਬਾਈ, 83603 84934।
ਬਾਈ ਨੇ 100 ਰੁਪਏ ਦਾ ਬੂਟਾ ਲਿਆ ਸੀ ਬਾਈ ਜੀ, ਜਿਹਦੀ ਕਿਸਮਤ ਹੈ।
ਆ ਬਾਈ ਨੂੰ ਬਾਈ, ਆ ਬਾਈ ਸਾਈਕਲ ਤੇ ਬੈਠਣ ਜੋਗਾ ਹੋ ਗਿਆ, ਢਿੱਡ ਘਟਾਉਣ ਜੋਗਾ ਹੋ
ਟੱਲੀ ਮਾਰਦੀ ਬਾਈ, ਘੰਟੀ ਮਾਰਦੀ।
ਆ ਟੱਲੀ ਬਾਈ ਇਧਰੋਂ
ਗਿਆ।
ਆ ਜਾਓ
ਲੱਗ ਗਈ।
ਹਾਂ, ਇਹਨੂੰ ਬਾਈ ਨੂੰ ਫੋਨ ਲਾਓ।
ਬਾਈ, ਉਹ ਗਾੜਾ ਸੁਣੀ ਜਾਂਦਾ ਆ।
ਬਾਅਦ ਚ ਲੱਗ ਜੂ, ਬਾਅਦ ਚ ਹੋ ਜੂ, ਬਾਅਦ ਚ ਤਾਂ
ਦੂਜੀ ਪਰਚੀ ਬੇਟੇ ਕੱਢੋ।
ਹਿਲਾ ਕੇ, ਹਿਲਾ ਕੇ ਜੀ, ਹਿਲਾ ਕੇ ਚਕਾਓ ਬਾਈ ਯਾਰ।
ਕੋਈ ਨੀ ਵੀ ਹਿਲਾ ਕੇ।
ਕੋਈ ਨੀ, ਕੋਈ ਨੀ।
ਹੀਲਿੰਗ ਹੋਈ ਹੈ ਬਈ, ਉਹ ਤਾਂ ਕੋਈ ਦਿੱਕਤ ਨਹੀਂ।
ਬਾਈ ਹੈਪੀ ਗਿੱਲ ਬੋਲ ਰਹੇ ਹੋ? ਬਾਈ ਤੁਸੀਂ ਬਰਾੜ ਨਰਸਰੀ ਤੋਂ ਬੂਟਾ ਲੈ ਕੇ ਗਏ ਸੀ, ਕਾਹਦਾ ਬੂਟਾ ਲੈ ਕੇ ਗਏ ਸੀ? ਬਾਈ ਤੁਹਾਡਾ ਨੰਬਰ ਲੈ ਕੇ ਕੋਈ ਤੁਹਾਡੇ ਨਾਂ ਤੇ ਪਰਚੀ ਪਾ ਕੇ ਗਿਆ, ਤੁਹਾਨੂੰ ਇਨਾਮ ਨਿਕਲਿਆ ਬਾਈ ਸਾਈਕਲ।
ਪ੍ਰਤਾਪ
ਕੀ ਨਾਂ ਕੀ ਹੈ ਬਾਈ ਤੁਹਾਡਾ? ਹੈਪੀ ਬਾਈ, ਆਪਦੀ ਪਰਚੀ ਦਾ ਨੰਬਰ ਕਿੰਨਾ ਤੁਹਾਡਾ? ਬਾਈ ਤੁਹਾਡੀ ਜੇ ਪਰਚੀ ਹੈਗੀ ਆ ਤਾਂ ਉਹ ਪਰਚੀ ਲੈ ਕੇ ਆ ਜਾਓ ਬਾਈ। ਭੁੱਚੋ ਮੇਲੇ 'ਚ ਬਾਈ, ਕਿਸਾਨ ਮੇਲਾ ਭੁੱਚੋ।
ਦੂਜੀ ਹੋ ਗਈ ਨਾ ਪਰਚੀ ਆਪਣੀ
ਬਾਈ ਜੇ ਤੁਹਾਡੀ ਪਰਚੀ ਪਾਈ ਹੈ ਦੱਸ ਦਿਓ, ਨਹੀਂ ਨੰਬਰ ਤੁਹਾਡਾ ਗਲਤ ਹੈ ਤਾਂ ਅਸੀਂ ਦੂਜਾ ਨਾਮ ਕੱਢ ਦਿੰਦੇ ਆ ਬਾਈ ਹੋਰ ਕਿਸੇ ਨੂੰ।
ਨਿਕਲ ਗਿਆ।
ਬਰਾੜ ਨਰਸਰੀ ਤੋਂ
ਬਰਾੜ ਨਰਸਰੀ ਤੋਂ ਬਾਈ ਜੀ।
ਬਾਈ। ਨੰਬਰ ਭੁਲੇਖੇ ਨਾਲ ਵੀ ਲਿਖਿਆ ਗਿਆ ਹੋਵੇ ਗਲਤੀ ਨਾਲ, ਕਾਹਲ ਚ ਲਿਖਣ ਚ ਵੀ ਹੈ ਨਾ।
ਦੂਜਾ ਬੋਲ ਬਾਈ।
ਦੂਜਾ ਪ੍ਰਤਾਪ ਸਿੰਘ ਬਾਈ,
ਪ੍ਰਤਾਪ ਸਿੰਘ ਆਇਆ ਬਾਈ,
ਨੰਬਰ ਲਾ ਲਓ ਉਹਦੇ ਬਾਈ।
2353।
2353 ਬਾਈ।
ਇਹ ਛੱਤ ਵਾਲਾ ਪੱਖਾ ਲਿਖਿਆ ਬਾਈ।
ਸੱਤ ਵਾਲਾ ਪੱਖਾ ਲਿਖਿਆ
ਇਹ ਬਾਈ ਛੱਤ ਵਾਲਾ ਪੱਖਾ ਹੈ।
ਠੰਡੀ ਹਵਾ।
ਬਾਈ ਨੂੰ ਕਹ ਲੈ ਨੀ ਯਾਰ, ਗਰਮੀ ਦੇ ਵਿੱਚ ਜਾਨ ਵਾਲੀ ਗਾਹਾਂ ਨੂੰ ਲਾ ਲਈ।
ਮੁੜ ਕੇ ਤੀਜਾ ਨਾਮ ਚੱਕ।
ਚੱਲ ਬੇਟੇ।
ਹੁਣ ਇਕੱਠਾ ਲਾ ਲਿਓ ਬਾਅਦ ਚ, ਕੋਈ ਗੱਲ ਨਹੀਂ।
ਹਾਂ, ਤੀਜੀ ਪਰਚੀ ਵੀ ਬੇਟੀ ਨੇ ਕੱਢਤੀ। ਇਹ ਕਿਹਨੂੰ ਨਿਕਲੇ ਨਾਮ ਜੀ?
ਹਰਵਿੰਦਰ ਸਿੰਘ ਆ ਬਾਈ ਜੀ, ਆਹ ਦਿਖਾ ਦਿਓ ਬਾਈ ਵੀਡੀਓ।
ਹਰਵਿੰਦਰ ਸਿੰਘ ਜੀ, 1796।
ਹਰਵਿੰਦਰ ਸਿੰਘ
ਜੇ ਹਰਵਿੰਦਰ ਇੱਥੇ ਹੈਗਾ ਤਾਂ ਬਾਈ ਦੱਸ ਦਿਓ।
ਨਾਮ ਵਾਲੇ ਬਈ ਕੋਈ ਨਹੀਂ ਹੁੰਦੇ ਕਿਸਮਤ ਇੱਥੇ ਹੈ ਨਹੀਂ ਇਹਨਾਂ ਦੀ।
ਆ ਨੰਬਰ ਦੱਸ ਦੇ ਇਹਦਾ।
95184010।
ਬੇਪਰਵਾਹ ਬੰਦੇ ਹੁੰਦੇ ਕਾਹਨੂੰ
ਇਹ ਬਾਈ ਨੇ ਜਿੱਤਿਆ ਪ੍ਰੈਸ।
ਕਿਸਮਤ ਬੇਪਰਵਾਹ ਦੀ ਜਾਗਦੀ ਹੈ ਬਰਾੜਾ,
ਬੇਪਰਵਾਹ ਜਾਗਦੀ ਸੀ ਤਾਂ ਗੱਲ।
ਉੱਤੇ ਪੈ ਨਹੀਂ ਜਾਗਦੀ ਹੈ।
ਚੌਥਾ ਨਾਮ ਅੰਬ ਦਾ ਬੂਟਾ, ਚੌਥਾ ਨਾਮ।
ਹਾਂ, ਇਹ ਪ੍ਰੈਸ ਨਿਕਲੇ, ਪ੍ਰੈਸ ਨਿਕਲੇ ਨੂੰ
ਬਾਈ ਨੂੰ ਕਹਾ ਬੇਸ਼ੱਕ ਤੂੰ ਲਿਬੜਾ ਫਿਰਦਾ ਹੋਵੇਂ, ਪਰ ਤੂੰ ਉਹਦੇ ਬਾਅਦ ਪ੍ਰੈਸ ਵਾਲਾ ਹੋ ਗਿਆ।
ਇਹ ਆ ਜੀ ਬਲਜਿੰਦਰ ਸਿੰਘ ਆ ਬਾਈ ਜੀ, ਆਹ ਹੈ ਜੀ
ਇਹਨੂੰ ਪ੍ਰੈਸ ਨਿਕਲੇ। ਠੀਕ ਹੈ ਜੀ।
ਠੀਕ ਹੈ ਜੀ, ਬਲਜਿੰਦਰ।
ਬਲਜਿੰਦਰ ਸਿੰਘ ਅੰਬ ਦਾ ਬੂਟਾ।
99150 26332।
ਠੀਕ ਹੈ ਜੀ।
ਚਲੋ ਬਾਈ ਪੰਜਵੀਂ ਕਿੱਥੇ
ਸਾਈਕਲ ਨਿਕਲਿਆ ਦੀ ਜਾਂਦਾ ਨਾ।
ਆ ਕਿੰਨੂ ਦਾ ਬੂਟਾ ਬਾਈ, ਪੰਜਵਾਂ ਨਾਮ ਗੁਰਮੀਤ ਸਿੰਘ ਨੂੰ ਨਿਕਲਿਆ ਜੀ।
ਕਿੰਨੂ ਦਾ ਬੂਟਾ।
ਠੀਕ ਹੈ ਜੀ।
23 3।
ਹਲਾ ਕੇ ਕਰ ਦਿੰਦੇ ਐ ਹੱਥ ਮਾਰ ਕੇ ਫੇਰ ਦਿੱਕਤ।
ਪੰਜ ਨਾਮ ਸੀ, ਪੰਜੇ ਕੱਢਤੇ ਬਾਈ ਨੇ।
ਇਹ ਪੰਜਵਾਂ ਨਾਮ ਹੈ ਇਹ, ਪੰਜਵਾਂ ਨਾਮ ਕਿੰਨੂ ਦਾ ਬੂਟਾ।
ਪੰਜਵਾਂ ਬਾਈ।
ਠੀਕ ਹੈ
ਬੰਦੇ ਨਾਰਾਜ਼ ਹੋ ਗਏ ਨਾ, ਕਹਿੰਦੇ ਹੱਥ ਨਹੀਂ ਮਰਵਾਇਆ।
ਬਾਈ ਤਿਆਰ ਕਰਨ ਵਾਲਾ ਬਣੇ।
ਨਹੀਂ, ਸਾਰੇ ਉਹ ਕੁੜੀ ਨੇ ਮਾਰਿਆ, ਸਾਰਿਆਂ ਨੇ ਮਾਰਿਆ।
ਨਹੀਂ ਨਹੀਂ
ਬਹੁਤ ਵਧੀਆ ਬਾਈ, ਬਹੁਤ ਵਧੀਆ
ਹੱਥ ਮਾਰ ਦੇ
ਜੈ ਹਿੰਦ ਜਨਾਬ। ਮੈਂ
ਉਪਰਾਲਾ ਬਾਈਆਂ ਦਾ।
ਗੁੜੀਆ ਤੁਹਾਡੀ ਪਰਚੀ ਪਾਈ ਸੀਗੀ, ਤੁਹਾਨੂੰ ਅਸੀਂ ਸਾਡੀ ਟੀਮ ਵੱਲੋਂ ਇੱਕ ਬੂਟਾ ਦੇਣਾ ਚਾਹੁੰਦੇ ਹਾਂ।
5 ਮਿੰਟਾਂ ਬਾਅਦ ਕਰਦਾ, ਵੀਡੀਓ ਬਣਾਈ ਜਾਂਦੇ ਸੀ।
ਕਿਹੜਾ ਬੂਟਾ ਲੈ ਕੇ ਜਾਓਗੇ ਪੁੱਤ?
ਕਿਸ ਚੀਜ਼ ਦਾ?
ਬਿਨਾਂ ਪਰਚੀ ਤੋਂ ਗੁੜੀਆ ਨੂੰ ਬਈ ਅਸੀਂ ਸਨਮਾਨ ਕਰਨਾ ਚਾਹੁੰਦੇ ਹਾਂ। ਦੱਸੋ ਪੁੱਤ ਕਿਹੜਾ ਬੂਟਾ ਲਾਉਣਾ ਘਰੇ ਫਲਦਾਰ?
ਜਿਹੜਾ ਪਸੰਦ ਆ ਪੁੱਤ ਉਹੀ ਬੋਲਦੇ।
ਅੰਬ ਦਾ ਦੇ ਦਈਏ? ਲਿਆਓ ਬਈ ਅੰਬ ਦਾ ਬੂਟਾ ਇੱਕ ਚੱਕ।
ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹ ਬੂਟਾ ਦੇ ਦਿਓ ਬੱਚੇ ਨੂੰ।
ਨਾ ਇੱਕ ਹੋਰ ਦਿਓ, ਦੋ ਦਿਓ, ਜੋੜੀ ਬਣਾਓ ਯਾਰ, ਜੋੜੀ ਬਣਾਓ, ਇੱਕ ਹੋਰ ਦਿਓ ਯਾਰ, ਸਾਡੇ ਕਹਿਣ ਤੇ ਬਈ ਦੋ,
ਡੈਡੀ ਤੋਂ ਪੁੱਛ ਲੈ।
ਕੋਈ ਮਰਜ਼ੀ ਲੈ ਲਓ ਪੁੱਤ, ਕੋਈ ਗੱਲ ਨਹੀਂ।
ਇੱਕ ਹੋਰ ਦੇ ਦਿਓ, ਇੱਕ ਤੁਹਾਡੇ ਆਪਦੇ ਵੱਲੋਂ।
ਆ ਲਓ ਪੁੱਤ, ਬਰਾੜ ਵਾਲਾ।
ਖੁਸ਼ ਹੋ ਕੇ।
ਅੰਬ ਦਾ ਬੂਟਾ।
ਸਰਪੰਚ, ਕੀ ਹਾਲ ਆ ਬਾਈ?
ਲਓ ਜੀ, ਗੁੜੀਆ ਨੂੰ ਸਨਮਾਨਿਤ ਕੀਤਾ ਗਿਆ ਅੰਬ ਦਾ ਬੂਟਾ ਨਾਲ ਪਰਚੀਆਂ।
ਠੀਕ ਆ ਬਾਈ ਜੀ, ਬਹੁਤ ਬਹੁਤ ਵਧੀਆ ਬਾਈ ਨੇ ਰਿਜ਼ਲਟ ਦਿੱਤਾ ਤੇ ਜਿਨ੍ਹਾਂ ਨੇ ਸਾਈਕਲ ਨਾਮ ਨਿਕਲਿਆ ਵਧੀਆ।
ਬਹੁਤ ਵਧਾਈਆਂ ਬਾਈ ਨੂੰ, ਜਿਨ੍ਹਾਂ ਨੂੰ ਵੀ ਆਹ ਸਾਈਕਲ ਨਾਮ ਨਿਕਲਿਆ ਪੱਖਾ।
ਬਰਾੜ ਨਰਸਰੀ ਭਲਾਈਆਂ ਨਾਲ ਜਰੂਰ ਮੌਕਾ ਦਿਓ ਆ ਕੇ ਲੰਘਦੇ ਟੱਪਦੇ।
ਦੋਸਤੋ, ਬਹੁਤ ਵਧੀਆ ਬਈ ਇਹਨਾਂ ਨੇ ਉਪਰਾਲਾ ਕੀਤਾ ਜਿਹੜਾ, ਨਾਲੇ ਤਾਂ ਇੱਕ ਤਾਂ ਬੂਟੇ ਵੇਚੇ ਆ ਜਿਹੜੇ ਪੰਜਾਬ 'ਚ ਰੁੱਖ ਲੱਗਣਗੇ ਤੇ ਰੁੱਖਾਂ ਦੇ ਨਾਲ ਜਿਹੜਾ ਆਕਸੀਜਨ ਦਾ ਜਿਹੜਾ ਸਿਸਟਮ ਆ ਸਾਰਾ ਕੁਝ ਸੈੱਟ ਹੋਊਗਾ ਤੇ ਪੰਜਾਬ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ ਮੌਸਮ ਦੇ ਵਾਸਤੇ। ਤੇ ਦੂਜਾ ਨੰਬਰ ਇਹ ਆ ਵੀ ਇਹਨਾਂ ਨੇ ਆ ਜਿਹੜਾ ਇਨਾਮ ਕੱਢ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਾਈਕਲ ਆ ਜਿਹੜਾ ਦਿੱਤਾ। ਫਿਰ ਇੱਕ ਹੋਰ ਨੰਬਰ ਆਹ ਵੇਖ ਲਓ ਸਿਸਟਮ ਵੀ ਮੇਲੇ ਦੇ ਵਿੱਚ ਕਹਿੰਦੇ ਜਿਹੜੇ ਬੂਟਿਆਂ ਤੋਂ ਹੋਈ ਕਮਾਈ ਦਾ ਚੌਥਾ ਹਿੱਸਾ ਜਿਹੜਾ ਹੜ੍ਹ ਪੀੜਤਾਂ ਲਈ ਦਸਵੰਧ ਕੱਢਿਆ ਜਾਵੇਗਾ। ਇਹ ਬਾਹਲਾ ਵਧੀਆ ਵੀ ਇੱਥੇ ਰਹਿ ਕੇ ਵੀ ਮੰਨ ਲਓ ਆਪਦਾ ਕੰਮ, ਹਾਂ ਆਪਦਾ ਕੰਮ ਜਿਹੜਾ ਮੰਨ ਲਓ ਇੱਥੇ ਰਹਿ ਕੇ ਕੰਮ ਕਰਕੇ ਵੀ ਜਿਹੜਾ ਪੈਸੇ ਆ ਜਿਹੜੇ ਇਕੱਠੇ ਕਰਕੇ ਤੇ ਹੜ੍ਹ ਪੀੜਤ ਜਿਹੜੇ ਮੰਨ ਲਓ ਇਲਾਕਿਆਂ ਵਾਸਤੇ ਲੈ ਕੇ ਜਾਣਗੇ। ਯਾਰ ਕੁਝ ਲੋਕ ਕਹਿੰਦੇ ਨੇ ਵੀ ਤੁਸੀਂ ਕਿਸਾਨ ਮੇਲਾ ਲਾ ਲਿਆ, ਉਧਰ ਹੜ੍ਹ ਆਏ ਹੋਏ ਆ। ਆਪਾਂ ਵੀ ਵੈਸੇ ਆਪਣੇ ਪਿੰਡ ਦੇ ਵਿੱਚੋਂ ਸੇਵਾ ਕਰਕੇ ਇਕੱਠਾ ਕਰਕੇ ਮੰਨ ਲਓ ਸੇਵਾ ਤੇ ਦੋ ਟਰਾਲੀਆਂ ਜਿਹੜੀਆਂ ਭੇਜੀਆਂ ਤੇ ਟਰਾਲੀਆਂ, ਹਾਂ ਦੋ ਟਰਾਲੀਆਂ ਭੇਜ ਕੇ ਉਸ ਤੋਂ ਬਾਅਦ ਇੱਧਰ ਆਏ ਸੀਗੇ ਤੇ ਫੇਰ ਹੋਰ ਜਾ ਕੇ ਪਿੰਡੋਂ ਫੋਨ ਆਈ ਜਾਂਦਾ ਵੀ ਆਪਾਂ ਦੁਬਾਰਾ ਜਾ ਕੇ ਫੇਰ ਸੇਵਾ ਇਕੱਠੀ ਕਰਨੀ ਹੈ। ਆਹ ਵੇਖ ਲਓ ਬਾਈ। ਹਾਂ ਬਾਈ ਅਮਨ, ਕੁਛ ਕਹਿਣਾ ਚਾਹੁੰਦਾ ਬਾਈ ਹੋਰਾਂ ਵਾਸਤੇ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਬਾਈ ਇਹਨਾਂ ਨੇ ਜਿਹੜਾ ਕਰਿਆ, ਨਾਲੇ ਦਾ ਨਾਮ ਕੱਢਿਆ, ਨਾਲੇ ਹੜ੍ਹ ਪੀੜਤਾਂ ਨੂੰ ਸੇਵਾ ਗਈ, ਸਾਰਿਆਂ ਦਾ ਹਿੱਸਾ ਰਲਵਾਂ ਮਿਲਵਾਂ ਪੈ ਗਿਆ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ ਵੀ।
ਹਾਂ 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 ਹਾਂ। ਕੁਛ ਕੁ ਬਾਈ ਕਮੈਂਟ ਕਰਨ ਵਾਲੇ ਬੰਦੇ ਪਤਾ ਕੀ ਕਹਿੰਦੇ ਆ? ਕਹਿੰਦੇ ਵੀ ਇਹ ਕਿਸਾਨ ਮੇਲਾ ਰੱਖ ਲਿਆ, ਉਧਰ ਹੜ੍ਹ ਆਏ ਆ। ਪਰ ਵੇਖੋ ਬਾਈ ਹੋਰਾਂ ਨੇ ਇੱਥੇ ਰਹਿ ਕੇ ਪੈਸੇ ਜਿਹੜਾ ਦਸਵੰਧ ਇਕੱਠਾ ਕਰ ਲਿਆ।
ਹਾਂ, ਇਹ ਵੀ
ਹੁਣ ਆਹ 2 ਦਿਨਾਂ 'ਚ ਮੇਲਾ ਖਤਮ ਹੋ ਗਿਆ, ਹੁਣ ਉੱਥੇ ਫੇਰ ਜਾ ਵੜਾਂਗੇ ਯਾਰ।
ਉੱਥੇ ਹੀ ਜਾਣਾ ਬਈ ਸਾਰਿਆਂ। ਇਹਦਾ ਪ੍ਰੋਗਰਾਮ ਪਹਿਲਾਂ ਦਾ ਲਿਖਿਆ ਸੀ, ਚਲੋ ਕੈਂਸਲ ਨਹੀਂ ਹੋ ਸਕਦੇ, ਸਾਰਿਆਂ ਨੇ ਆਉਣਾ ਜਾਣਾ ਹਨਾ, ਸੰਦਾਂ ਦੀ ਜਾਣਕਾਰੀ ਲੈਣੀ ਆ, ਵਸਮੇਵ ਜੀ ਆ ਸਾਰੇ, ਤੇ ਬਹੁਤ ਵਧੀਆ ਕੰਮ ਨਿਬੜ ਗਿਆ।
ਹਾਂ ਬਿਲਕੁਲ ਬਿਲਕੁਲ ਬਾਈ, ਹਾਂ ਹਾਂ ਹਾਂ,
ਤੇ ਇਹ ਤੋਂ ਬਾਅਦ ਸਾਰੇ ਬਈ ਸੇਵਾ ਤੇ ਹੀ ਜਾਣਾ, ਹਰ ਇੱਕ ਨੇ ਉੱਥੇ ਸੇਵਾ ਕਰਨੀ ਆ।
ਉੱਥੇ ਹੀ ਆ ਬਾਈ, ਆਪਾਂ ਜਾਣਾ ਹੀ ਹੈ, ਸਾਰਿਆਂ ਨੇ ਜਾਣਾ ਬਾਈ।
ਹਾਂ, ਇਹ ਵੀ ਗਲਤ ਗੱਲ ਐ, ਨਾ ਕਰੋ, ਕਮੈਂਟ ਨਾ ਕਰੋ।
ਪੰਜਾਬ ਆਪਣਾ ਹੀ ਹੈ, ਆਪਾਂ ਪੰਜਾਬ ਦੇ ਆ ਤੇ ਪੰਜਾਬ ਆਪਣਾ।
ਹਾਂ, ਆਪਾਂ ਹੱਸਣਾ ਵੀ ਆ, ਗਾਉਣਾ ਵੀ ਆ, ਦੁੱਖ ਵੀ ਮਨਾਉਣਾ, ਸਾਰਾ ਕੁਝ ਇਕੱਠਾ ਹੀ ਆ।
ਹਾਂ ਸਾਰਾ ਕੁਝ ਕਰਨਾ, ਹਾਂ ਸਭ ਕੁਝ ਕਰਾਂਗੇ। ਲਓ ਵੀ ਦੋਸਤੋ, ਹਾਂ ਲਓ ਵੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ, ਠੀਕ ਆ ਬਾਈ ਜੀ?
ਬਹੁਤ ਵਧੀਆ ਉਪਰਾਲੇ ਆ।
ਹਾਂਜੀ, ਬਹੁਤ ਵਧੀਆ ਜੀ।
ਹਾਂਜੀ।
ਨਾਲੇ ਜੀ ਗਲਤ।